ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆ ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫਿਰ ਰੰਗਲਾ ਰੰਗਲਾ ਪੰਜਾਬ ਦੇਖੇ ਜਾਈਏ ਜਿਹਦੇ ਨਾਲ ਹਵਾ ਜਿਹਦੇ ਨਾਲ ਗਰਮੀ ਤਾਂ ਜਿਹੜੀ ਤਪਸ਼ਾ ਉਹ ਕਦੇ ਤਾਂ ਜੋ ਕੀ ਇਹ ਪੰਜਾਬ ਫਿਰ ਸ਼ੋਧਾ ਔਰਤਾ ਜੀ ਹਵਾ ਵਾਲਾ ਫਿਰ ਅੱਜ ਤਕਰੀਬਨ ਕਟੂ ਕਰਨੀ ਤੇ 5000 ਬੂਟਾ ਜੜਾ ਵਾ ਉਥੇ ਵੰਡਿਆ ਜਾਣਾ ਜੀ ਗੱਲ ਕੀਤੀ ਜਾਵੇ ਤਾਂ ਪੀਤੇ ਜਿਹੜਾ ਮਨੀਸ਼ ਸੋਧਿਆ ਨੇ ਜਿਮਾਨ ਤੋਂ ਵਿਰੋਧੀ ਬੜੇ ਤੰਜ ਕੱਸਦੇ ਪਰ ਬੀਜਪੀ ਕਹਿ ਰਹੀ ਹੈ ਕਿ 17 ਮਹੀਨੇ ਅੰਦਰ ਲਾਏ ਕੋਈ ਕੰਮ ਹੈ ਕਾਂਗਰਸ ਗਦੀ ਦਾ ਤਾਲ ਚੁੱਕਾ ਵਾ ਦੇਖੋ ਜੀ ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ ਉਰੇ ਆਪਣੇ ਅਸੀਂ ਵੀ ਆਪਣੇ ਕੰਮ ਵੱਲ ਧਿਆਨ ਦੇਉਂਦੇ ਹਾਂ ਸੋ ਮੈਂ ਵਧਾਈ ਦੇਣਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਤੇ ਜਿਹੜੇ ਜੀ ਸੀ ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਹੈ ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ ਉਹਨਾ ਇਹ ਉੱਪਰ ਕਿ ਤਾਂ ਨੂੰ ਆਇਆ ਕਿਉਂਕਿ ਇਨਕਲਾਬੀ ਕਰਦੀ ਹੈ ਸੋ ਮੈਂ ਕਹਿਣਾ ਚਾਹੁੰਦਾ ਮੈਂ ਕਹਿੰਦਾ ਰਾਜਨੀਤੀ ਕਰੋ ਅ ਰਾਜਨੀਤੀ ਕੰਮਾਂ ਦੀ ਕਰੋ ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ 베ਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦਿਆਂ ਤੇ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਵੇ ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ ਜਿੱਥੇ ਮਨੁੱਖੀ ਸ਼ੋਧੀਆਂ ਦੀ ਦਮਾਨ ਤੇ ਬਿਲਕੁਲ ਜੀ ਦੇਖੋ ਅਖੀਰ ਉਹ ਜਿਹੜਾ ਸਮਾਂ ਸੱਚ ਸਾਚੀ ਹੁੰਦਾ ਹੈ ਸੱਚ ਸਾਚੀ ਹੋਣਾ ਔਰ ਸੌ ਦਿਨ ਚੋਰ ਦਾ ਇੱਕ ਦਿਨ ਸਾਦਾ ਤੇ ਆਉਣਾ ਹੀ ਆਉਣਾ ਸੋ ਇਸ ਸਮਾਂ ਬਹੁਤ ਜਲਦ ਉਹ ਵੀ ਯਾਦ ਆ ਜੀ ਜਦੋਂ ਕੇਜਰੀਵਾਲ ਸਾਹਿਬ ਵੀ ਜਿਹੜੇ ਬਾਤ ਕਰਦੇ ਅੱਜ ਐਮਐਲਏ ਸਾਹਿਬ ਆਏ ਨੇ ਇਹ ਪੰਜਾਬ ਨੂੰ ਅੰਗਲਾ ਪੰਜਾਬ ਬਣਾਉਣ ਵਾਸਤੇ ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਹਵਾ ਵਾਸਤੇ ਪਾਣੀ ਵਾਸਤੇ ਬੂਟੇ ਬਟਲਰ ਵਾਸਤੇ ਤੇ ਘੱਟੋ ਘੱਟ 5000 ਬੂਟੇ ਜਿੱਤੇ ਮੰਡਿਆ ਗਿਆ ਤੇ ਬੂਟੇ ਲਾਉਣੇ ਸੌਖੇ ਆ ਕਿ ਪਾਲਣੇ ਸੌਖੇ ਆ ਲਾਉਣੇ ਸੌਖੇ ਆ ਪਾਲਣੇ ਔਖੇ ਪਰ ਇਹ ਕੋਸ਼ਿਸ਼ ਕਰਾਂਗੇ ਵੀ ਬੂਟੇ ਪਲੇ ਜਾਣ ਜਿੰਨੇ ਬੂਟੇ ਲੱਗਣਗੇ ਪਾਲ ਜਾਣਗੇ ਸਾਡਾ ਤੇ ਉਹੀ ਪ੍ਰਾਰਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ ਜਿੱਦਾਂ ਪੁੱਤ ਪੜੀਦਾ ਤਰ੍ਹਾਂ ਬੂਟੇ ਨੂੰ ਪਾੜੋ। ਇਹ ਬੂਟਾ ਨੂੰ ਪਾੜਾਗੇ ਤੇ ਅਸੀਂ ਜਿਹੜੇ ਆਉਣ ਵਾਲੀ ਜਨਰੇਸ਼ਨ ਆ ਉਹ ਬੱਚੂਗੀ ਜੇ ਨਹੀਂ ਪੜਾਗੇ ਤੇ ਨਹੀਂ ਬੋਜੂ। ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਪੰਜਾਬ ਅਸੀਂ ਚਾਹੁੰਦੇ ਆ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜ ਉਹਨਾਂ ਉਹ ਪੇਰੋ ਰੰਗਲਾ ਰੰਗਲਾ ਪੰਜਾਬ ਦੇ ਕੇ ਜਾਈਏ ਜਿਹਦੇ ਨਾਲ ਹਵਾ ਜਿਹਦੇ ਨਾਲ ਗਰਮੀ ਤਾਂ ਜਿਹੜੀ ਤਪਸ਼ਾ ਉਹ ਕਦੇ ਤਾਂ ਜੋ ਕੀ ਇਹ ਪੰਜਾਬ ਫਿਰ ਸ਼ੁੱਧ ਔਰਤਾ ਜੀ ਹਵਾ ਵਾਲਾ ਫਿਰ ਅੱਜ ਤਕਰੀਬਨ ਕਟੋ ਕਰਨੀ ਤੇ 5000 ਬੂਟਾ ਜਿਹੜਾ ਵਾ ਉੱਥੇ ਵੰਡਿਆ ਜਾਣਾ ਜੇ ਗੱਲ ਕੀਤੀ ਜਾਵੇ ਤਾਂ ਪੀਟੇ ਦੇ ਨੀਸ਼ ਸੋਧੀ ਹਣ ਦੇ ਜਮਾਨਤ ਵਿਰੋਧੀ ਬੜੇ ਤੰਜ ਕੱਸਦੇ ਕਿ ਆ ਪੀਜੇਪੀ ਕਹਿ ਰਹੀ ਹੈ ਕਿ 17 ਮਹੀਨੇ ਅੰਤਰ ਲਾਏ ਕੋਈ ਗੱਲ ਹੈ ਕਾਂਗਰਸ ਦੇ ਦਿੱਤਾ ਦੇਖੋ ਜੀ ਜਦੋਂ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ ਔਰ ਇਹ ਆਪਣੇ ਅਸੀਂ ਵੀ ਆਪਣੇ ਕੰਮ 'ਵਲ ਧਿਆਨ ਦੇ ਰਹੇ ਹਾਂ ਸੋ ਮੈਂ ਵਧਾਈ ਦੇਣਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਤੇ ਜਿਹੜੇ ਜੀ ਸੀ ਕਿਉਂਕਿ ਜਿੰਨਾ ਵੀ ਇਹ ਇੱਕ ਸਾਡੇ ਦੇਸ਼ ਦਾ ਦਸਤੂਰ ਆ ਜਿੰਨਾ ਵੀ ਇਹਨੂੰ ਦੱਬਿਆ ਗਿਆ ਵਾ ਉਹਨਾਂ ਇਹ ਉੱਪਰ ਕਿਤਾ ਨੂੰ ਆਇਆ ਕਿਉਂਕਿ ਇਨਕਲਾਬੀ ਤਰਤੀ ਹੈ ਸੋ ਮੈਂ ਕਹਿਣਾ ਚਾਹੁੰਦਾ ਮੈਂ ਕਹਿੰਦਾ ਰਾਜਨੀਤੀ ਕਰੋ ਰਾਜਨੀਤਿਕ ਕੰਮਾਂ ਦੀ ਅ ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ 베ਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦਿਆਂ ਤੇ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਅੰਦਰ ਦੇਵੇ ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ ਬਿਲਕੁਲ ਜੀ ਦੇਖੋ ਅਖੀਰ ਉਹ ਜਿਹੜਾ ਸਮਾਂ ਸੱਚ ਸਾਚੀ ਹੁੰਦਾ ਸੱਚ ਸਾਚੀ ਹੋਣਾ ਔਰ ਸੌ ਦਿਨ ਚੋਰ ਦਾ ਇੱਕ ਦਿਨ ਸਾਦਾ ਤੇ ਆਉਣਾ ਹੀ ਹੁਣਾ ਸੋ ਇਹ ਸਮਾਂ ਬਹੁਤ ਜਲਦੋ ਵੀ ਯਾਦ ਆਦੀ ਜਦੋਂ ਕੇਜਰੀਵਾਲ ਸਾਹਿਬ ਵੀ ਜਿਹੜੇ ਆਜਾ ਐਮਐਲਏ ਸਾਹਿਬ ਆਏ ਨੇ ਤੇ ਪੰਜਾਬ ਨੂੰ ਅੰਗਲਾ ਪੰਜਾਬ ਬਣਾਉਣ ਵਾਸਤੇ ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਹਵਾ ਵਾਸਤੇ ਪਾਣੀ ਨੂੰ ਬੂਟੇ ਬਟਲਾਂ ਵਾਸਤੇ ਤੇ ਘੜਟੇ ਘੜਟੇ 5000 ਬੂਟੇ ਜਿੱਥੇ ਵੰਡੇ ਗਏ ਤੇ ਬੂਟੇ ਲਾਉਣੇ ਸੌਖੇ ਆ ਕਿ ਪਾਲਣੇ ਸੌਖੇ ਆ ਜੀ ਲਾਉਣੇ ਸੌਖੇ ਆ ਪਾਲਣੇ ਔਖੇ ਪਰ ਇਹ ਕੋਸ਼ਿਸ਼ ਕਰਾਂਗੇ ਵੀ ਬੂਟੇ ਪਾਲੇ ਜਾਣ ਜਿੰਨੇ ਬੂਟੇ ਲੱਗਣਗੇ ਪਾਲ ਜਾਣਗੇ ਸਾਡਾ ਤੇ ਉਹੀ ਪ੍ਰਾਲਾ ਹੋਊਗਾ ਵੀ ਹਰ ਘਰ ਘਰ ਜਾ ਕੇ ਗੱਲ ਕਰਾਂਗੇ ਵੀ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ ਜਿੱਦਾਂ ਪੁੱਤ ਪੜੀਦਾ ਤਰ੍ਹਾਂ ਬੂਟੇ ਨੂੰ ਪਾੜੋ ਜੇ ਬੂਟਾ ਨੂੰ ਪਾੜਾਗੇ ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਚੂਗੀ ਜੇ ਨਹੀਂ ਪੜਾਂਗੇ ਤੇ ਨਹੀਂ ਬਚੋਗੇ